ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurnam Mehsampuri. ਸੋ ਅੱਜ ਸਾਡੀ ਮੁਲਾਕਾਤ ਹੋ ਰਹੀ ਹੈ ਜੀ ਅ, ਪੰਜਾਬੀ ਦੇ ਨਾਮਵਰ ਸਿੰਗਰ ਬੀਬੀ Usha Kiran ਜੀ। ਸੋ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੇ ਜੋ ਇਹਨਾਂ ਦਾ ਸਿੰਗਿੰਗ ਦਾ ਟਾਈਮ ਹੈ ਜਾਂ ਚਮਕੀਲਾ ਸਾਹਿਬ ਦੇ ਨਾਲ ਸਮਾਂ ਰਿਹਾ, ਉਹਦੇ ਬਾਰੇ ਬਰੀਫ ਜਾਂ ਦੋ ਤਿੰਨ ਮਿੰਟ ਵਿੱਚ ਦੱਸਣ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ? ਵਧੀਆ, ਠੀਕ ਠਾਕ ਜੀ। ਅੱਛਾ ਲੱਗ ਰਿਹਾ ਪ੍ਰੋਗਰਾਮ? ਹਾਂਜੀ, ਵਧੀਆ ਲੱਗ ਰਿਹਾ ਤੁਹਾਨੂੰ ਅੱਜ? ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਜੀ।
ਵਧੀਆ ਲੱਗਿਆ ਜੀ। ਚਲੋ, ਸਾਰਿਆਂ ਨੇ ਇੰਜੋਏ ਕੀਤਾ, ਬਹੁਤ ਸੋਹਣਾ ਲੱਗਿਆ। ਤੇ ਤੁਹਾਨੂੰ ਦੋ ਕੁ ਲਾਈਨਾਂ ਮੈਂ ਅਹ, ਗਾਣੇ ਦੀਆਂ ਸੁਣਾ ਦਿੰਦੀ।
ਜੀ, Carry on.
ਕੀ ਜ਼ੋਰ ਗਰੀਬਾਂ ਦਾ, ਮਾਰੀ ਝਿੜਕ ਸੋਹਣਿਆ ਮੁੜ ਗਏ, ਸਾਡੀ ਕੱਖਾਂ ਦੀ ਕੁੱਲੀ ਤੇਰੇ ਹੱਥ ਵੱਡਿਆਂ ਘਰਾਂ ਨਾਲ ਜੁੜ ਗਏ। ਤਾਰ ਫਿਰ ਗਈ ਸੀਨੇ ਵੇ, ਤੈਂ ਗੱਲ ਹੱਸਦਿਆਂ ਹੱਸਦਿਆਂ ਕਹੀ, ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ। ਹਾਏ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ।
ਸੋ ਭੈਣ ਜੀ, ਅ, ਚਮਕੀਲਾ ਸਾਹਿਬ ਨਾਲ ਤੁਹਾਡੀ ਮੁਲਾਕਾਤ ਕਦੋਂ ਹੋਈ ਤੇ ਤੁਸੀਂ ਕਿੰਨਾ ਚਿਰ ਉਹਨਾਂ ਨਾਲ ਗਾਇਆ? ਪਲੀਜ਼ ਇਹ ਸਿੰਪਲ ਜਿਹਾ ਦੱਸ ਦਿਓ।
ਹਾਂਜੀ, ਮੈਂ ਕਾਫੀ ਦੇਰ ਗਾਇਆ ਉਹਨਾਂ ਨਾਲ। ਜਦੋਂ ਚਮਕੀਲਾ ਚਮਕੀਲਾ ਨਹੀਂ ਸੀ ਉਦੋਂ ਵੀ ਗਾਇਆ ਮੈਂ, ਜਦੋਂ ਸਟਾਰ ਬਣ ਗਿਆ ਤੇ ਆਪਣੀ ਭੈਣ ਨੂੰ ਉਦੋਂ ਵੀ ਨਹੀਂ ਭੁੱਲਿਆ। ਬਹੁਤ ਸਤਿਕਾਰ, ਬਹੁਤ ਮਾਣ ਮਿਲਿਆ ਮੈਨੂੰ। Thank you.
ਸੋ ਭੈਣ ਜੀ, ਇੱਕ ਲਾਸਟ ਕੁਐਸਚਨ ਆ ਤੁਹਾਡੇ ਲਈ ਕਿ ਜੇ ਚਮਕੀਲਾ ਸਾਹਿਬ ਅੱਜ ਹੁੰਦੇ ਸਾਡੇ ਕੋਲ ਤੇ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ, ਕਿਸ ਤਰ੍ਹਾਂ ਦਾ ਉਹਨਾਂ ਦਾ ਨਾਂ ਹੁੰਦਾ?
ਹਾਂਜੀ। ਹੂੰ ਬਹੁਤ ਨਾਮ ਹੋਣਾ ਸੀਗਾ। ਇੱਕ ਧੀਰਜ ਵਾਲਾ ਇਨਸਾਨ ਸੀ ਉਹ, ਸਾਰਿਆਂ ਨੂੰ ਪਿਆਰ ਕਰਨ ਵਾਲਾ ਸੀ, ਕੋਈ ਹੰਕਾਰ ਨਹੀਂ ਸੀ ਉਸ ਬੰਦੇ 'ਚ।
ਜੀ।
ਔਰ ਮੈਨੂੰ ਵੀ ਸ਼ਾਇਦ ਅੱਜ ਮੌਕਾ ਮਿਲਦਾ, ਜਿਹੜੇ ਲੋਕ ਅਹ, ਸੋਚਦੇ ਨੇ ਕਿ ਨਹੀਂ ਕੁੜੀਆਂ ਜਿਹੜੀਆਂ ਗਾਉਂਦੀਆਂ ਸੀ ਕਈ ਪਿੱਛੇ ਹੀ ਨੇ, ਹੈਨਾ, ਕੁੜੀਆਂ ਨੂੰ ਕੋਈ ਸਮਝਦੇ ਨਹੀਂ, ਹੈਨਾ, ਜਿਹੜੇ ਜਿਹੜੇ ਲੋਕ ਦੂਸਰੇ ਨੇ, ਹੈਨਾ, ਤੇ ਜੇ ਉਹ ਹੁੰਦੇ ਤਾਂ ਮੈਂ ਤੇ ਬਹੁਤ ਮੈਨੂੰ ਫਖਰ ਸੀ ਉਹਨਾਂ ਤੇ।
ਜੀ ਜੀ ਬਿਲਕੁਲ ਜੀ। ਤੇ ਭੈਣ ਜੀ, ਜੇ ਆਪਾਂ ਅੱਜ ਦੀ ਸਟੇਜ ਦਾ ਤੇ ਉਸ ਸਮੇਂ ਦੀ ਸਟੇਜ ਦਾ ਕੰਪੈਰੀਜ਼ਨ ਕਰੀਏ ਤੇ ਕਿੰਨਾ ਕੁ ਫਰਕ ਜਾਂ ਕਿੰਨੀ ਕੁ ਉਤਰਾਈ ਜਾਂ ਕਿੰਨੀ ਕੁ ਚੜ੍ਹਾਈ ਹੋ ਚੁੱਕੀ ਹੈ?
ਇਹ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਦਿਸਦਾ ਕਿੰਨੀ ਕੁ ਉਤਰਾਈ ਹੈ ਤੇ ਕਿੰਨੀ ਕੁ ਚੜ੍ਹਾਈ ਹੈ। ਉਹ ਤਾਂ ਚੜ੍ਹਾਈਆਂ ਜਿਹੜੀਆਂ ਆਪਣੀਆਂ ਇੰਡੀਆ ਦੀਆਂ ਨੇ ਉਹ ਵੱਖਰੀਆਂ ਗੱਲਾਂ ਨੇ, ਤੇ ਇੱਥੇ ਵੀ ਬਹੁਤ ਪਿਆਰ ਮਿਲਦਾ ਆ, ਸੋਹਣੇ ਆ, ਵਧੀਆ ਜੀ।
ਜੀ ਜੀ ਤੁਸੀਂ ਅੱਜ ਬਰੈਂਪਟਨ ਆਏ ਹੋ, ਇੱਥੇ ਆਪਾਂ ਕਲਚਰਲ ਪ੍ਰੋਗਰਾਮ ਹੋ ਰਿਹਾ, ਕਿਸ ਤਰ੍ਹਾਂ ਦਾ ਲੱਗਿਆ ਇੱਥੇ ਤੁਹਾਨੂੰ?
ਬਹੁਤ ਅੱਛਾ ਲੱਗ ਰਿਹਾ, ਦੂਜਾ ਪੰਜਾਬ, ਮਿੰਨੀ ਪੰਜਾਬ ਲੱਗ ਰਿਹਾ ਸੀਗਾ, ਬਹੁਤ ਸੋਹਣਾ ਲੱਗਿਆ, ਸਾਰਿਆਂ ਨੇ ਬਹੁਤ ਪਿਆਰ ਦਿੱਤਾ।
ਜੀ ਜੀ ਬਿਲਕੁਲ।
ਤੇ thank you so much, thank you, thank you, ਮਿਹਰਬਾਨੀ ਜੀ।
ਓਕੇ ਭੈਣ ਜੀ, thank you so much, ਤੁਹਾਡਾ ਸਮਾਂ ਲਿਆ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। Thank thank you sir.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।